ਪਰ ਇਹ ਕੀਰਤਨ ਦੇ ਜਿਹੜੇ ਨਵੇਂ ਕੀਰਤਨੀਏ ਨੇ ਜਾਂ ਕੀਰਤਨ ਕਿੱਧਰ ਨੂੰ ਜਾ ਰਿਹਾ ਹੈ, ਕਿਸ ਪਾਸੇ ਨੂੰ?
ਗਲਤ ਪਾਸੇ ਜਾ ਰਿਹਾ। ਹੁਣ ਤਾਂ ਸਿਰਫ ਜੀ ਵਾਇਰਲ ਹੋਣ ਦਾ ਮੁੱਦਾ ਬਣ ਗਿਆ, ਔਰ ਕੀਰਤਨ ਨੂੰ ਸਿਰਫ ਆਪਣੇ ਨਾ ਰੋਜੀ ਬਣਾ ਲਿਆ ਲੋਕਾਂ ਨੇ।
ਹਾਂਜੀ। ਜੀ।
ਕੀਰਤਨ ਪਰਮਾਤਮਾ ਦੀ ਕਿਰਤ ਸੀ, ਉਹਦੀ ਕੀਰਤੀ ਸੀ, ਉਸ ਕੀਰਤੀ ਦੇ ਨਾਲ ਸਾਡੀ ਕਿਰਤ ਜੁੜੀ ਹੈ, ਚੰਗੀ ਗੱਲ ਹੈ, ਪਰ ਕੇਵਲ ਕਿਰਤ ਹੀ ਬਣਾ ਲੈਣੀ, ਕੀਰਤੀ ਤੋਂ ਦੂਰ ਹੋ ਜਾਣਾ।
ਹਾਂਜੀ।
ਕਿਰਤ ਉਦੋਂ ਹੁੰਦੀ ਜਦੋਂ ਮੇਰੀ ਭੇਟਾ, ਹਾਏ ਮੈਂ ਹੁਣ ਇੱਕੀ ਹਜ਼ਾਰ ਤੋਂ ਘੱਟ ਨਹੀਂ ਲੈਣੀ, ਮੈਂ ਇਕੱਤੀ ਹਜ਼ਾਰ ਤੋਂ ਘੱਟ ਨਹੀਂ ਲੈਣੀ, ਉਹ ਕੀਰਤਨ ਤੁਹਾਡਾ ਕਿਰਤ ਬਣ ਗਿਆ।
ਤੁਸੀਂ ਕਿੰਨੀ ਲੈਂਦੇ ਹੋ? ਤੁਸੀਂ ਭੇਟਾ ਕਿੰਨੀ ਲੈਂਦੇ ਹੋ?
ਮੈਨੂੰ ਜੇ ਕੋਈ ਇਕਵੰਜਾ ਸੌ ਦੇ ਦੇ, ਮੈਂ ਇਕਵੰਜਾ ਸੌ ਨੂੰ ਵੀ ਚੱਲ ਜਾਂਦਾ।
ਹਾਂਜੀ। ਜੀ।
ਮੈਨੂੰ ਕੋਈ ਇਕਹੱਤਰ ਸੌ ਦੇ ਦੇ, ਮੈਂ ਇਕਹੱਤਰ ਸੌ ਨੂੰ ਵੀ ਚੱਲ ਜਾਂਦਾ। ਦੇਖ ਕੇ ਜੇ ਕਿਤੇ ਦੂਰ ਜਾਣਾ ਤਾਂ ਫਿਰ ਗਿਆਰਾਂ ਕੁ ਹਜ਼ਾਰ ਵੀ ਲੈ ਲਈਦੀ ਹੈ। ਪਰ ਹਾਂ, ਜੇ ਕੋਈ ਗਰੀਬ ਪਰਿਵਾਰ ਹੈ, ਸ਼ਰਧਾ ਵਾਲਾ, ਵੀ ਬਾਬਾ ਜੀ ਸਾਡੇ ਕੋਲ ਕੱਖ ਨਹੀਂ ਹੈ, ਫਿਰ ਅਸੀਂ ਨਿਸ਼ਕਾਮ ਵੀ ਕਰਿਆ।
ਨਹੀਂ, ਅੱਜ ਕੱਲ੍ਹ ਤਾਂ ਬਾਬੇ ਭੇਟਾ ਬਹੁਤ ਲੈਂਦੇ, ਲੱਖ ਲੱਖ ਰੁਪਏ ਕੀ ਹੋਊਗੀਆਂ ਭੇਟਾ।
ਉਹ ਲਈ ਜਾਣ, ਉਹਨਾਂ ਨੇ ਕਿਰਤ ਬਣਾਇਆ, ਕੀੜੇ ਪੈਣਗੇ।
ਉਹ ਤਾਂ ਕਹਿੰਦੇ ਵੀ ਸਾਡੇ ਵਰਗਾ ਕੀਰਤਨੀਆ ਕੋਈ ਨਹੀਂ।
ਉਹ ਉਹ ਕੀਰਤ ਵੇਚਿਆ ਉਹਨਾਂ ਨੇ, ਲੱਖ ਰੁਪਏ ਭੇਟਾ ਲੈ ਕੇ। ਫਿਰ ਦੂਜੇ ਪਾਸੇ ਕਹਿੰਦੇ ਜੀ ਕੀਰਤਨੀਏ ਜੀ, ਕਲਾਕਾਰ ਜੀ, ਉਹ ਵੱਡੀਆਂ ਵੱਡੀਆਂ ਗੱਡੀਆਂ 'ਚ ਘੁੰਮਦੇ। ਉਹ ਵੱਡੇ ਵੱਡੇ ਕਲਾਕਾਰ ਤਾਂ ਪੱਬਾਂ 'ਚ ਵੀ ਨੱਚਦੇ ਆ, ਵੱਡੇ ਵੱਡੇ ਕਲਾਕਾਰ ਤਾਂ ਸ਼ਰਾਬਾਂ ਵੀ ਪੀਂਦੇ ਆ, ਵੱਡੇ ਵੱਡੇ ਕਲਾਕਾਰ ਤਾਂ ਗੰਦ ਵੀ ਖਿਲਾਰਦੇ, ਫਿਰ ਆਪਾਂ ਵੀ ਗੰਦ ਖਿਲਾਰੀਏ।
ਹੂੰ। ਇੱਕ ਪਾਸੇ ਆਪਣੇ ਆਪ ਨੂੰ ਬਾਬਾ ਕਹਾਉਣਾ।
ਕੀਰਤਨ ਚਾਹੀਦਾ ਸਾਦਾ, ਕੀਰਤਨੀਆ ਸਾਦਾ, ਉਹਦਾ ਜੀਵਨ ਹੋਣਾ ਚਾਹੀਦਾ। ਬਾਈ ਤੇਈ ਸਾਲ ਹੋ ਗਏ ਮੈਨੂੰ ਕੀਰਤਨ ਕਰਦੇ। ਮੈਂ ਤੁਹਾਨੂੰ ਪੋਡਕਾਸਟ ਤੋਂ ਪਹਿਲਾਂ ਵੀ ਕਿਹਾ ਸੀ, ਜਿੱਦਾਂ ਦਾ ਲਹਿਜਾ ਮੇਰਾ ਸ਼ੁਰੂਆਤੀ ਦੌਰ 'ਚ ਸੀ, ਉੱਦਾਂ ਦੇ ਲਹਿਜਾ ਹੋਣਾ।
ਹਾਂਜੀ।
ਮੈਨੂੰ ਪਰਸੋਂ ਇੱਕ ਮੁੰਡਾ ਨੌਜਵਾਨ ਮਿਲਿਆ ਪੰਦਰਾਂ ਸਾਲ ਬਾਅਦ, ਉਹਨੂੰ ਉਹ ਦਾੜ੍ਹੀ ਕੱਟਦਾ ਸੀ। ਮੈਂ ਕਿਹਾ ਯਾਰ ਸਿੱਖ ਬਣ, ਉਹਨੇ ਦਾੜ੍ਹੀ ਰੱਖ ਲਈ, ਉਹਨੇ ਬਾਹਰ ਵੀ ਜਾ ਕੇ ਆਇਆ, ਹੁਣ ਡਰਾਈਵਰੀ ਕਰਨ ਲੱਗ ਗਿਆ, ਹੁਣ ਫੇਰ ਅਖੰਡ ਪਾਠ ਕਰਨ ਲੱਗ ਗਿਆ। ਮੈਨੂੰ ਅਸੀਂ ਕੀਰਤਨ ਕਰਨ ਗਏ ਉੱਥੇ ਮਿਲ ਗਿਆ। ਮੈਨੂੰ ਕਹਿੰਦਾ ਬਾਬਾ ਜੀ, ਕਹਿੰਦਾ ਪੰਦਰਾਂ ਸਾਲ ਪਹਿਲਾਂ ਤੁਸੀਂ ਮੇਰੇ ਦਾੜ੍ਹੀ ਕੇਸ ਰਖਾਏ, ਕਹਿੰਦਾ ਦੇਖੋ, ਕਹਿੰਦਾ ਅਸੀਂ ਕਹਿੰਦਾ ਚਿੱਟੇ ਵੀ ਹੋ ਗਏ, ਕਹਿੰਦਾ ਤੁਸੀਂ ਕਹਿੰਦਾ ਹਜੇ ਵੀ ਉੱਦਾਂ ਦੇ ਹੀ ਆ। ਮੈਂ ਕਿਹਾ ਹੋਰ ਕਿਆ ਦੇਖਿਆ ਮੇਰੇ 'ਚ?
ਕੀ ਗੱਲ, ਕਿਤੇ ਕਿਤੇ ਕਲਪ ਕਲਪ ਤਾਂ ਨਹੀਂ ਲਾਉਂਦੇ ਕਿਤੇ ਫਿਰ?
ਕਹਿੰਦਾ ਲਹਿਜਾ ਵੀ ਨਹੀਂ ਨਹੀਂ ਲਹਿਜਾ ਵੀ ਕਹਿੰਦਾ ਮੈਂ ਤੁਹਾਡੇ ਵਰਗਾ ਹੈ, ਤੁਹਾਡੀ ਵੀ ਬਰਾਊਨ ਹੈ, ਮੇਰੀ ਵੀ ਬਰਾਊਨ ਹੈ, ਅਸੀਂ ਇੱਦਾਂ ਹੀ ਰਹਿਣਾ।
ਹਾਂ।
ਤੇ ਮੈਨੂੰ ਕਹਿੰਦੇ ਬਈ, ਕਹਿੰਦਾ ਬਾਬਾ ਜੀ ਤੁਹਾਡਾ ਸੁਭਾਅ ਵੀ ਉੱਦਾਂ ਦਾ, ਉੱਦਾਂ ਦਾ ਹੀ ਸੁਭਾਅ, ਉੱਦਾਂ ਦਾ ਹੀ ਹੋਣਾ।
ਹਾਂਜੀ। ਪਰ ਇਹ ਇਹ ਇੱਕ ਚੀਜ਼ ਸਮਝ ਨਹੀਂ ਆ ਰਹੀ ਵੀ ਇੱਕ ਪਾਸੇ ਅਸੀਂ ਆਪਣੇ ਆਪ ਨੂੰ ਬਾਬੇ ਕਹਾਉਂਦੇ ਹਾਂ, ਅਸੀਂ ਕੀਰਤਨੀਏ ਕਹਾਉਂਦੇ ਹਾਂ, ਅਸੀਂ ਸੰਤ ਕਹਾਉਂਦੇ ਹਾਂ, ਅਸੀਂ ਸਟੇਜਾਂ 'ਤੇ ਜਾਂਦੇ ਹਾਂ, ਦੂਜੇ ਪਾਸੇ ਅਸੀਂ ਆਪਣੇ ਗੀਤ ਕੱਢ ਰਹੇ ਹਾਂ।
ਹੂੰ ਹੂੰ ਹਾਂ, ਗੀਤ ਹੈ ਜੀ, ਉਹ
ਉਹ ਸਾਡੇ ਗੀਤ ਹੀ ਨੇ, ਚਾਹੇ ਉਹ ਤੁਸੀਂ ਜਿਹੜੇ ਮਰਜ਼ੀ ਲਹਿਜੇ 'ਚ ਗਾ ਰਹੇ ਹੋ, ਸਾਡੇ ਗੀਤ ਨੇ।
ਗੀਤ ਹੈ ਉਹ।
ਵੀ ਉਹ ਇਹ ਦੋਵਾਂ ਦਾ ਚੀਜ਼ਾਂ ਦਾ ਕੰਬੀਨੇਸ਼ਨ ਚਾਹੀਦਾ ਕਿ ਨਹੀਂ ਚਾਹੀਦਾ?
ਨਹੀਂ ਦੇਖੋ, ਕੀਰਤਨ ਤਾਂ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਕਿ ਉਹ ਕੀ ਉਸ ਸਮੇਂ ਗੀਤ ਨਹੀਂ ਸੀ ਆਉਂਦੇ?
ਹਾਂਜੀ। ਜੀ।
ਉਹ ਉਹ ਵੀ ਤਾਂ ਗੀਤ ਕੱਢ ਸਕਦੇ ਸੀ। ਉਹ ਕਿੱਡੀ ਬੜੀ ਰੂਹ ਸੀਗੀ, ਕਿੱਡੀ ਵੱਡੀ ਸ਼ਖਸੀਅਤ ਸੀ ਸੰਤ ਬਾਬਾ ਆਤਰ ਸਿੰਘ ਜੀ ਮਸਤੂਆਣੇ ਵਾਲੇ।
ਹਾਂਜੀ।
ਦੇਖੋ ਅੱਜ ਕੱਲ੍ਹ ਇਹ ਕਹਿੰਦੇ ਵੀ ਸਮੇਂ ਨਾਲ ਤੁਰਨਾ ਪੈਂਦਾ। ਲੋਕ ਵੀ ਵੈਸੇ ਅਸਲ ਦੇ ਵਿੱਚ ਜੇ ਦੱਸੀਏ, ਲੋਕ ਵੀ ਕੰਨ ਰਸਾਂ ਦੇ ਭੁੱਖੇ ਆ। ਕਾਰਨ ਇਹਦੇ ਵਿੱਚ ਲੋਕਾਂ ਦਾ ਵੀ ਹੈ, ਲੋਕ ਜਿਹੜੀ ਚੀਜ਼ ਨੂੰ ਭਾਲਦੇ ਆ, ਉਹ ਹੁਣ ਬਾਬੇ ਅੱਜ ਕੱਲ੍ਹ ਉਹ ਚੀਜ਼ ਦੇ ਰਹੇ। ਹੁਣ ਅਸੀਂ ਸਿੰਪਲ ਕੀਰਤਨ ਕਰਦੇ ਹਾਂ, ਸਾਨੂੰ ਕੌਣ ਸਾਨੂੰ ਕੌਣ ਪੁੱਛਦਾ?
ਫਿਰ ਉਹ ਬਾ ਫਿਰ ਉਹ ਬਾਬੇ ਰੱਬ ਦੇ ਹਿਸਾਬ ਨਾਲ ਤਾਂ ਨਹੀਂ ਚੱਲਦੇ ਲੱਗਦੇ।
ਹੁਣ ਅਸੀਂ ਜੀਵਨ ਵੀ ਹੈ, ਸੱਚਾਈ ਵੀ ਹੈ, ਇਮਾਨਦਾਰੀ ਵੀ ਹੈ, ਸਾਦਗੀ ਵੀ ਹੈ ਸਾਡੇ ਜੀਵਨ 'ਚ।
ਹਾਂਜੀ।
ਸਾਨੂੰ ਕੌਣ ਪੁੱਛਦਾ? ਕੋਈ ਉਹੀ ਹੈ ਜਿਹੜੇ ਸਾਡੇ ਪਿਆਰ ਵਾਲੇ ਆ, ਜਿਨ੍ਹਾਂ ਨੂੰ ਸਾਡੇ ਬਾਰੇ ਪਤਾ ਕਿ ਬਾਬਾ ਜੀ ਕਿੱਦਾਂ ਦੇ ਆ, ਉਹ ਸਾਨੂੰ ਜ਼ਰੂਰ ਸੱਦਦੇ ਆ।
ਜੀ।
ਜਿਹੜੇ ਦੂਜੇ ਆ, ਉਹਨਾਂ ਨੇ ਲੱਖਾਂ ਰੁਪਈਆ ਦੇ ਦੇਣਾ, ਉਹਨਾਂ ਨੇ ਕੰਨਾਂ ਦਾ ਰਸ ਲੈਣਾ, ਉਹਨਾਂ ਨੇ ਕਥਾ ਨਹੀਂ ਸੁਣਨੀ, ਉਹਨਾਂ ਨੇ ਕੋਈ ਜੀਵਨ ਦੀ ਗੱਲ ਨਹੀਂ ਸੁਣਨੀ। ਜੀਵਨ ਦੀ ਗੱਲ ਜਿਹਨੇ ਜੀਵਨ 'ਚ ਕਮਾਈ ਹੋਵੇ ਉਹੀ ਸੁਣਾ ਸਕਦਾ। ਜਿਹਨੇ ਜੀਵਨ 'ਚ ਕੁਛ ਕਮਾਇਆ ਨਹੀਂ ਹੈ, ਉਹ ਦੂਜੇ ਦੇ ਪੱਲੇ ਨਹੀਂ ਕੁਛ ਪਾ ਸਕਦਾ। ਅਸੀਂ ਕੰਨ ਰਸ ਵਾਸਤੇ ਲੱਖਾਂ ਰੁਪਈਆ ਦੇਣ ਨੂੰ ਤਿਆਰ ਹੈ, ਅਸੀਂ ਜੀਵਨ ਨੂੰ ਸੁਣਨ ਨੂੰ ਤਿਆਰ ਨਹੀਂ ਹੈ। ਤਾਂ ਸਾਡੇ ਵਰਗੇ ਕਿੰਨੇ ਹੀ ਜਿਹੜੇ ਚੰਗੇ ਵਿਦਵਾਨ ਸੱਜਣ ਹੈਗੇ, ਮੈਂ ਨਹੀਂ ਕਹਿੰਦਾ ਕਿ ਮੈਂ ਹੈਗਾ, ਜਿਹੜੇ ਮਿਹਨਤ ਕਰਦੇ ਆ, ਜਿਹੜੇ ਕਿਤਾਬਾਂ ਪੜ੍ਹਦੇ ਆ, ਅਭਿਆਸ ਕਰਦੇ ਆ, ਉਹ ਅੱਜ ਰੁਲ ਰਹੇ।